ਸੋ ਇਸ ਟਾਈਮ ਹੈ ਜੀ ਅਸੀਂ ਸਾਊਥ ਹਾਲ ਦੇ ਬ੍ਰੌਡਵੇ ਤੇ, ਜਿਹਨੂੰ ਇੰਗਲੈਂਡ ਦਾ ਮਿੰਨੀ ਪੰਜਾਬ ਕਿਹਾ ਜਾਂਦਾ ਹੈ। ਜਦੋਂ ਵੀ ਆਓ ਇੱਥੇ ਚਿੱਤ ਲੱਗਿਆ ਰਹਿੰਦਾ ਹੈ, ਰੌਣਕ ਮੇਲਾ ਪੂਰਾ ਇੱਥੇ ਤੁਹਾਨੂੰ ਮਿਲੂਗਾ। ਤੇ ਪੰਜਾਬੀਆਂ ਦੇ ਵਿੱਚ ਪੰਜਾਬੀ ਵਿੱਚ ਵੱਜਦੇ ਫਿਰਦੇ ਆ, ਪੰਜਾਬੀ ਦੁਕਾਨਾਂ, ਪੰਜਾਬੀ ਰੇਹੜੀਆਂ, ਮੇਲਾ ਗੇਲਾ ਸਮਾਨ ਵਿਕਦਾ। ਕਿਹੋ ਜਿਹਾ ਰਹਿੰਦਾ ਬ੍ਰੌਡਵੇ ਤੇ ਆਪਣਾ ਦਿਨ, ਅੱਜ ਅਸੀਂ ਤੁਹਾਨੂੰ ਘੁੰਮ ਫਿਰ ਕੇ ਸਾਰਾ ਦਿਖਾਉਨੇ ਆ ਤੇ ਕਿਹੋ ਜਿਹਾ। ਆ ਜਾਓ। ਇਹ ਬ੍ਰੌਡਵੇ ਇੱਥੋਂ ਸ਼ੁਰੂ ਹੋ ਜਾਂਦਾ ਜੀ। ਅਸੀਂ ਬਿਲਕੁਲ ਇਹਦੇ ਇੱਕ ਐਂਡ ਤੋਂ ਸ਼ੁਰੂ ਹੋਏ ਆ ਤੇ ਨੈਕਸਟ ਐਂਡ ਤੇ ਜਾ ਕੇ ਮਤਲਬ ਆਪਾਂ ਖਤਮ ਕਰਾਂਗੇ ਤੇ ਤੁਹਾਨੂੰ ਦਿਖਾ ਦਈਏ। ਤੇ ਆਹ ਦੇਖੋ ਸਮਾਨ ਵਿਕਦਾ, ਜੋ ਵੀ ਪੰਜਾਬ ਵਾਲਾ ਸਮਾਨ ਤੁਸੀਂ ਲੈ ਸਕਦੇ ਹੋ।
ਇੰਗਲੈਂਡ ਦੇ ਝੰਡੇ ਵਾਲੀਆਂ ਚੱਪਲਾਂ।
ਇੰਗਲੈਂਡ ਦੇ ਝੰਡੇ ਵਾਲੀਆਂ ਚੱਪਲਾਂ।
ਕੋਈ ਨਹੀਂ ਕੁਝ ਕਹਿੰਦਾ ਨਾ ਇੱਥੇ।
ਇਹਨਾਂ ਦੇਸ਼ਾਂ ਨੂੰ ਨਾ, ਜਿਹੜੇ ਇਹ ਦੇਸ਼ ਆ, ਮੈਂ ਤੁਹਾਨੂੰ ਦੱਸਦਾ, ਇਹਨਾਂ ਨੂੰ ਕੋਈ ਆਬਜੈਕਸ਼ਨ ਨਹੀਂ ਹੁੰਦੀ। ਕੋਈ ਚੱਪਲਾਂ ਪਾਓ, ਕੋਈ ਸ਼ਾਰਟ ਪਾਓ, ਨਿੱਕਰ ਪਾਓ, ਜੋ ਮਰਜ਼ੀ ਪਾਓ, ਜਰਾਬਾਂ ਪਾਓ ਝੰਡੇ ਵਾਲੀਆਂ। ਆਪਣਾ ਜਿਹੜਾ ਦੇਸ਼ ਆ, ਆਪਣੇ ਦੇਸ਼ 'ਚ ਕੋਈ ਐ ਝੰਡਾ ਛਾਪਦਾ ਆਪਣੇ ਵਿਵਾਦ ਹੋ ਜਾਊਗਾ। ਤੇ ਇਹ ਪੰਜਾਬੀਆਂ ਨਾਲ ਭਰਿਆ ਰੌਣਕ ਮੇਲੇ ਵਾਲਾ ਆ ਸ਼ਹਿਰ ਆ ਸਾਰਾ ਬਰੋਡਵੇ।
ਗੰਢੇ ਕਿੰਨੇ ਕਿਲੋ ਲੈਣੇ ਨੇ ਸਰ?
ਇਹ ਗੋਲ ਗੱਪਿਆਂ ਦੀ ਰੇਹੜੀ ਆ ਗਈ ਆਪਣੀ। ਹਜੇ ਤੱਕ ਅੱਗੇ ਅੱਗੇ ਬਹੁਤ ਕੁਝ ਆਉਣਾ ਹੈ।
ਤੇਰੇ ਪਰ ਗੰਢੇ ਕਿੰਨੇ ਕਿਲੋ ਲੈਣੇ ਨੇ ਤੁਸੀਂ ਇਹ ਦੱਸੋ।
ਇੱਥੇ ਇੱਥੇ ਆ ਕੇ ਗੰਢੇ ਲੈ ਲਓ, ਸਮਾਨ ਲੈ ਲਓ, ਟੇਸਟੀ ਕਾਰਨ, ਮੱਕੀ ਦੇ ਦਾਣੇ ਵਿਕਦੇ ਆ।
ਗੱਟਿਆਂ ਦੇ ਗੱਟੇ ਪਏ ਆ।
ਸੰਦੀਪ, ਆਪਾਂ ਨੂੰ ਚੂੜੀਆਂ ਕਿੱਥੇ ਮਿਲਣਗੀਆਂ?
ਉਹ ਅੱਗੇ ਮਿਲਣਗੀਆਂ।
ਕਿੱਥੇ ਚੂੜੀਆਂ ਵਾਲੀਆਂ ਦੁਕਾਨਾਂ?
ਹਾਂਜੀ ਹਾਂਜੀ ਸਾਰੀਆਂ ਨੇ, ਜਿੱਦਾਂ ਕੱਲੀਆਂ ਚੂੜੀਆਂ ਨਹੀਂ ਜੇ।
ਅਸੀਂ ਅੱਛਾ, ਹੋਰ ਕੀ ਕੁਛ ਹੈ?
ਸਪੈਸ਼ਲੀ ਜਿਹੜੀਆਂ ਚੀਜ਼ਾਂ ਲਈ ਆਏ ਅੱਜ।
ਜਿੱਦਾਂ ਜੋ ਵੀ ਤੁਹਾਨੂੰ ਚਾਹੀਦਾ, ਜੁਐਲਰੀ ਚਾਹੀਦੀ ਆ, ਸੂਟ ਚਾਹੀਦੇ, ਲਹਿੰਗੇ।
ਜੁਐਲਰੀ ਚਾਹੀਦੀ ਆ, ਪਰਾਂਦੇ ਚਾਹੀਦੇ ਆ, ਜੁੱਤੀਆਂ ਚਾਹੀਦੀਆਂ, ਪੰਜਾਬੀ ਸੂਟ ਚਾਹੀਦੇ ਨੇ, A to Z ਚੀਜ਼ਾਂ ਇੱਥੋਂ ਮਿਲਦੀਆਂ ਨੇ।
ਚਲੋ ਤੇ ਸੋ ਦਰਅਸਲ ਗੱਲ ਕੀ ਸੀ ਨਾ, ਸਾਉਣ ਦਾ ਮਹੀਨਾ ਚੱਲ ਰਿਹਾ। ਸੰਦੀਪ ਕਹਿੰਦੀ ਕਹਿੰਦੇ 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 ਚੂੜੀਆਂ ਚੜਾ ਕੇ ਲਿਆਉਣੀਆਂ ਸੀ ਨਨਾਣ ਭਰਜਾਈ ਨੇ।
ਅਸੀਂ ਨਨਾਣ ਭਰਜਾਈ ਨੇ ਨਾਲ ਨਾਲ ਅਸੀਂ ਰੰਗ ਦਾ ਹੀ ਚੜਾਉਣੀਆਂ।
ਤੇ ਮੈਂ ਕਿਹਾ ਚਲੋ ਚੱਲਦੇ ਆਂ ਫਿਰ, ਸਾਊਥ ਹਾਲ ਤੋਂ ਬੈਸਟ ਆਪਸ਼ਨ ਹੈ ਨਹੀਂ, ਲੰਡਨ 'ਚ ਤਾਂ ਕਿੱਥੇ ਮਿਲਣੀਆਂ ਸੀਗੀਆਂ।
ਮੈਂ ਇੱਥੇ ਸੁਣਿਆ ਸੀ ਰਿਪਨ ਵੀ ਇੱਥੇ ਸਾਰੀਆਂ ਚੀਜ਼ਾਂ ਮਿਲਦੀਆਂ ਨੇ ਆਪਣੇ ਪੰਜਾਬ ਵਾਲੀਆਂ, ਪਰ ਅੱਜ ਦੇਖਾਂਗੇ ਪਹਿਲੀ ਵਾਰੀ ਵੀ ਵਾਕਈ ਉਵੇਂ ਦੀਆਂ ਰੰਗ ਬਰੰਗੀਆਂ ਚੂੜੀਆਂ ਮਿਲਣਗੀਆਂ ਕਿ ਨਹੀਂ।
ਹੂੰ
ਸਭ ਕੁਝ ਸਭ ਕੁਝ ਮਿਲੂ।
ਲਓ ਜੀ, ਮੈਂ ਤੁਹਾਨੂੰ ਅੱਗੋਂ ਦਿਖਾਵਾਂ, ਇੱਥੇ ਪੰਜਾਬ ਨੈਸ਼ਨਲ ਬੈਂਕ ਵੀ ਹੈ, ਪੰਜਾਬੀ 'ਚ ਲਿਖਿਆ ਹੁੰਦਾ ਹੈਗਾ ਪੰਜਾਬ ਨੈਸ਼ਨਲ ਬੈਂਕ। ਤੇ ਇੱਥੇ ਹਾਂਜੀ ਇੰਡੀਆ ਦੇ ਸਾਰੇ ਅਕਾਊਂਟ, ਸਾਰੀਆਂ ਬੈਂਕਸ ਇੱਥੇ ਤੁਹਾਨੂੰ ਮਿਲ ਜਾਣਗੀਆਂ। ਦੇ ਦੇਖੋ ਸਬਜ਼ੀਆਂ ਭਾਜੀਆਂ ਖਰੀਦਦੇ ਆਪਣੇ ਲੋਕ, ਪੰਜਾਬ ਦੇ ਜਿੰਨੇ ਲੋਕ ਆ। ਦੇਖੋ ਵੀਕਐਂਡ ਦਾ ਇੱਥੇ ਭਰਿਆ ਰਹਿੰਦਾ, ਰੌਣਕ ਹਰ ਟਾਈਮ ਰਹਿੰਦੀ ਹੈ। ਕੀ ਹਾਲ ਹੈ ਬਾਈ ਜੀ, ਹੋਰ ਠੀਕ ਠਾਕ ਹੋ? ਵਧੀਆ।
ਮੈਂ ਤੁਹਾਡਾ ਵਲੌਗ ਬਹੁਤ ਦੇਖਦਾ ਮੈਂ।
ਅੱਛਾ, ਸ਼ੁਕਰੀਆ ਵੀਰੇ, ਸ਼ੁਕਰੀਆ, ਮਿਹਰਬਾਨੀ, ਮਿਲਦੇ ਆ ਜੀ। ਹੈ ਜਿਹੜਾ ਤਿੱਥ ਤਿਉਹਾਰ ਹੈ ਇੱਥੇ ਮੇਰਾ ਦੇਖਣ ਦਾ ਮਨ ਹੈ ਤੇ ਬਰੋਡਵੇ ਦੀ ਦੀਵਾਲੀ। ਸੰਦੀਪ, ਦੀਵਾਲੀ ਕਿੰਨੇ ਕੁ ਮਸ਼ਹੂਰ ਹੈ ਇੱਥੇ?
ਬਹੁਤ ਜ਼ਿਆਦਾ ਮਸ਼ਹੂਰ ਆ ਜੀ।
ਕਿੰਨੀ ਕੁ?
ਜਿੱਦਾਂ ਪੰਜਾਬ ਵਾਂਗੂ, ਮੈਨੂੰ ਲੱਗਦਾ ਪੰਜਾਬ ਨਾਲੋਂ ਵੀ ਜ਼ਿਆਦਾ ਬਿਹਤਰੀਨ ਮਾਹੌਲ ਹੁੰਦਾ ਗਾ।
ਪੰਜਾਬ ਚ ਹੁਣ ਘਟ ਗਿਆ। ਇਹ ਸਾਨੂੰ ਕਹਿੰਦੇ ਹੁੰਦੇ, ਕਹਿੰਦੇ ਪੰਜਾਬ ਚ ਘਟ ਗਿਆ, ਤੁਸੀਂ ਇੱਥੇ ਦੀ ਦੀਵਾਲੀ ਦੇਖਿਓ।
ਨਹੀਂ, ਪੰਜਾਬ 'ਚ ਪਤਾ ਕਿਉਂ ਘਟ ਗਿਆ? ਜਿੰਨਾ ਪੰਜਾਬ ਦੇ ਵਿੱਚ ਜਿਹੜੇ ਯੰਗ ਮੁੰਡੇ ਕੁੜੀਆਂ ਸੀ, ਉਹ ਤਾਂ ਸਾਰੇ ਬਾਹਰ ਆ ਗਏ। ਹੁਣ ਬਜ਼ੁਰਗਾਂ ਨੇ ਥੋੜਾ ਉੱਥੇ ਦੀਵਾਲੀ ਮਨਾਉਣੀ।
ਹੂੰ
ਦੀਵਾਲੀ ਅਸਲ 'ਚ ਤਿਉਹਾਰ ਹੀ ਬੱਚਿਆਂ ਦਾ ਹੁੰਦਾ, ਹਾਂ, ਪਰਿਵਾਰਾਂ ਦਾ ਹੁੰਦਾ।
ਬੱਚਿਆਂ ਦਾ ਹੁੰਦਾ ਗਾ, ਪਰਿਵਾਰਾਂ ਦਾ ਹੁੰਦਾ ਹਨਾ।
ਉਹ ਸਾਰੇ ਜਣੇ।
ਆਪਾਂ ਉਹ ਉਧਰ ਸੰਦੀਪ ਜਾ ਕੇ ਆਉਣਾ ਸੀ, ਉਧਰ ਜਾ ਸਕਦੇ ਆ ਪਰਾਂ ਵਾਲੇ ਪਾਸੇ?
ਹਾਂਜੀ।
ਮੈਂ ਤੁਹਾਨੂੰ ਪਰਾਂ ਵਾਲੇ ਪਾਸੇ ਲੈ ਕੇ ਚੱਲਦਾ ਤੇ ਤੁਹਾਨੂੰ ਦੁਕਾਨਾਂ ਦਾ ਸਮਾਨ ਵੇਖਦਾ ਦਿਖਾਉਂਦਾ।
ਵੇਟ,
ਇਹ ਵੇਟ ਕਰਨੀ ਪੈਣੀ, ਭੀੜ ਇੰਨੀ ਕੁ ਜ਼ਿਆਦਾ ਅੱਜ ਤੇ ਲੋਕ ਇੱਥੇ ਜਿਵੇਂ ਸੱਥਾਂ 'ਚ ਬੈਠੇ ਹੁੰਦੇ ਨਾ, ਇਸ ਤਰੀਕੇ ਨਾਲ ਲੋਕ ਬੈਠੇ ਹੋਏ ਆ। ਇੱਥੇ ਆ ਕੇ ਬੰਦਾ ਨਾ ਚਿੱਤ ਖੁਸ਼ ਹੋ ਜਾਂਦਾ। ਦੇਖੋ, ਕੁਛ ਇਹੋ ਜਿਹਾ ਇਲਾਕਾ। ਲਓ ਜੀ, ਜਿਉਂ ਹੀ ਸਾਡੀ ਲਾਈਟ ਹੁੰਦੀ ਹੈ ਫਿਰ ਅਸੀਂ ਅੱਗੇ ਨੂੰ ਜਾਂਦੇ ਹਾਂ। ਵਧੀਆ ਬਾਈ ਜੀ।
ਇਹਦੇ ਆਣਾ ਸਾਹਮਣੇ ਵਾਲੇ
ਸਾਹਮਣੇ ਮੈਂ ਦੇਖਿਆ ਸੀ, ਮੈਂ ਕਿਹਾ ਸਮਾਨ ਵਿਕਦਾ ਗਾ, ਜੁੱਤੀਆਂ ਜਾਤੀਆਂ।
ਉਹ ਲੈ
ਖੁਸ਼ੀ ਕਹਿੰਦੇ ਕਹਿੰਦੇ ਕਿਤੇ ਇੱਥੇ ਚੂੜੀਆਂ ਪਈਆਂ।
ਤੁਹਾਨੂੰ ਪਤਾ ਜਿਹੜਾ ਮੈਂ ਰਣਜਿੰਦਰ ਦੇ ਉਹਦੇ ਤੇ ਸਿਕਸਥ ਬਰਥਡੇ ਤੇ ਸੂਟ ਪਾਉਣਾ ਸੀ।
ਰਮਾਲੇ ਸਾਹਿਬ, ਪੱਗਾਂ, ਦਸਤਾਰਾਂ, ਕਲਰ ਮਿਲੇ। ਉਹ ਮੈਨੂੰ ਲੱਗਦਾ ਪਿਛਲੇ ਸਾਲ ਆਪਾਂ ਪੱਗ ਇਹਨਾਂ ਦੇ ਲਈ ਸੀ, ਇਹਨਾਂ ਦੇ ਲਈ ਸੀ, ਹਨਾ?
ਤੁਸੀਂ ਇੱਥੋਂ ਲਈ ਸੀਗੀ?
ਹਾਂ, ਮੈਨੂੰ ਵੀ ਯਾਦ ਆ ਗਿਆ।
ਜੇ ਮੈਨੂੰ ਪਤਾ ਹੁੰਦਾ ਨਾ, ਮੈਂ ਇੱਥੇ ਵੀ ਲੈ ਸਕਦੀ।
ਪਰ ਸੰਦੀਪ, ਮਤਲਬ ਦਿੱਤੀ ਇੰਡੀਆ ਦੇ ਮਤਲਬ ਅਠਾਰਾਂ ਤੋਂ ਅਠਾਰਾਂ ਸੌ ਦੋ ਹਜ਼ਾਰ ਵੀਹ ਪਾਉਂਡ ਦੀ ਦਿੱਤੀ ਸੀ, ਪਤਾ ਨਹੀਂ ਵੀਹ ਪਾਉਂਡ ਦੀ ਦੋ ਇੰਡੀਆ ਦਾ ਇੰਡੀਆ ਦਾ ਮੰਗਾਈ ਕੇ ਦਿੱਤੀ।
ਇੰਨੀ ਕੁ ਸੀਗੀ। ਫਿਰ ਉਹਨਾਂ ਨੇ ਸਾਰਾ ਪਲੇਨ ਦੀ ਟਿਕਟ ਲਾਈ, ਜਿਹੜਾ ਫਿਰ ਇੰਨੇ ਸੋਹਣੀ ਪੈਕੇਜਿੰਗ ਚ ਆਈ ਸੀ, ਉਹਦਾ ਵੀ ਖਰਚਾ ਤੁਹਾਡੇ ਚੋਂ ਕੱਢਿਆ, ਤਾਂ ਕਰਕੇ ਉਹ ਮਹਿੰਗੀ ਪੈ ਗਈ।
ਹਾਂ, ਸਾਨੂੰ ਪਈ ਸੀ ਪੱਚੀ ਕੁ ਪਾਉਂਡ ਦੀ ਮੇਰੇ ਖਿਆਲ ਚ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ੍ਰੀ ਅਕਾਲ ਜੀ, ਕਿੱਦਾਂ ਜੀ?
ਇੰਡੀਆ ਪਹਿਲਾਂ ਚਾਰ ਪੰਜ ਸੌ।
ਮੈਂ ਤੁਹਾਡੇ ਪਿੰਡ ਕੋਲ ਰਤੋਗੇ ਦਾ ਜੀ।
ਓ ਵਾਹ, ਕੀ ਬਾਤ ਹੈ, ਗੁਆਂਢੀ ਹੋ ਹੈ?
ਅਹ ਉਹ ਨਹੀਂ ਅੰਮ੍ਰਿਤਪਾਲ ਨਹੀਂ ਸੀ ਜਿਹਨਾਂ ਕੈਨੇਡਾ, ਉਹ ਮੇਰੇ ਚਾਚਾ ਜੀ ਨੇ ਸਕਾ।
ਹਾਂਜੀ, ਐਡਮਿੰਟਨ, ਹਾਂਜੀ। ਅੱਛਾ, ਬਹੁਤ ਵਧੀਆ ਲੱਗਿਆ ਬਾਈ।
ਹਾਂ, ਮੈਂ ਦੇਖੇ ਜੀ। ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਹਾਂ, ਹੋਰ ਠੀਕ ਹੋ ਜੀ? ਮੈਂ ਵੇਖਿਆ, ਮੈਂ ਲਾ ਕੇ ਗੱਡੀ, ਮੈਂ ਸਪੈਸ਼ਲ ਬਾਈ ਨੂੰ ਮਿਲ ਕੇ ਆਈਏ।
ਚੜ੍ਹਦੀ ਕਲਾ। ਸ਼ੁਕਰੀਆ, ਮਿਹਰਬਾਨੀ ਵੀਰੇ।
ਹਾਂ, ਹੋਰ ਠੀਕ ਹੋ ਜੀ?
ਹਾਂਜੀ ਵਧੀਆ, ਮੈਂ ਮਿਲਦੇ ਆ ਹੈ ਇੱਥੇ ਹੈਗੇ ਦਸ ਕੁ ਦਿਨ ਬਾਈ ਜੀ ਅਜੇ।
ਚਲੋ, ਇੱਥੇ ਕਿੰਨਾ ਟਾਈਮ ਜੀ ਇੱਥੇ?
ਹਾਂਜੀ
ਚਲੋ ਫਿਰ ਮੈਂ ਬਾਈ ਤੋਂ ਨੰਬਰ ਤੁਹਾਨੂੰ ਘਰੇ ਆ ਕੇ ਚੱਲ ਜੀਏ।
ਬਾਈ, ਹਾਂ ਨੰਬਰ ਲੈ ਲਿਓ, ਕੋਈ ਨਹੀਂ ਫੋਨ ਕਰ ਲਿਓ। ਹਾਂਜੀ, ਆਹ ਦੇਖੋ ਸਮਾਨ ਪਿਆ, ਹਲਦੀ, ਗੜਬੇ ਗੁੜ। ਵਿਆਹ ਵੂ ਵੀ ਲੋਕ ਇੱਥੇ ਕਰਦੇ ਆ ਯਾਰ ਹੁਣ ਤਾਂ। ਪੰਜਾਬ ਵਾਲੇ ਜਿਹੜੇ ਪੁਰਾਣੇ ਰਹਿੰਦੇ ਨਾ, ਵਿਆਹਾਂ ਦਾ ਸਮਾਨ ਮਿਲਦਾ ਸਾਰਾ। ਮਹਿੰਦੀ ਲੈ ਲਓ, ਜੋ ਮਰਜ਼ੀ ਲੈ ਲਓ, ਸਾਰਾ ਸਮਾਨ ਪਿਆ ਹੈਗਾ। ਝੰਡੇ ਇਕੱਲੇ ਇੰਗਲੈਂਡ ਦੇ ਰਹਿ ਗਏ ਇੱਥੇ ਤਾਂ, ਝੰਡੇ ਇੰਗਲੈਂਡ ਦੇ ਨੇ, ਗੋਰਿਆਂ ਦੇ ਰਾਹ 'ਚ ਮਿੱਟੀ ਦੇ ਭਾਂਡੇ ਲਏ ਪੰਜਾਬੀ ਇੱਥੇ।
ਲੁੱਕ ਐਟ this, ਆ ਦੇਖੋ।
Carrom board.
ਹੂੰ
ਕੈਸਲ।
ਦੇਖ ਕੇ ਯਾਰ ਹੈਰਾਨ ਹੋਵੋਗੇ ਹਨਾ ਤੁਹਾਨੂੰ ਤੁਹਾਨੂੰ ਹਾਂ, ਮੈਂ ਕਿਹਾ ਤੁਹਾਨੂੰ ਇਹਨਾਂ ਨੂੰ ਦੇਖਣ ਵਾਲਿਆਂ ਨੂੰ ਦੇਖ ਕੇ ਲੱਗਦਾ ਉਹ ਵੀ ਇੰਗਲੈਂਡ ਇਹ ਸਾਊਥ ਵਾਲਾ, ਬਾਹਰੇ ਸਮਾਨ ਲਾ ਰਿਹਾ।
ਆ ਤਾਂ ਇੰਡੀਆ ਇੰਡੀਆ ਵਾਲੇ ਬੈਗ ਨੇ, ਵੇਖਿਆ ਇੰਡੀਆ ਮਿਲਦਾ ਨੇ।
ਸੰਦੀਪ, ਜਿਵੇਂ ਆਹ ਜਿੰਨਾ ਬਾਹਰ ਸਮਾਨ ਲਾਇਆ, ਇਹਨੂੰ ਕੌਂਸਲ ਕੁਝ ਕਹਿੰਦੇ ਨਹੀਂ, ਇਲੀਗਲ ਹੋਣਾ ਵੈਸੇ?
ਨਹੀਂ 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 ਨਹੀਂ, ਲੀਗਲ ਆ ਕਿਉਂਕਿ ਇਹਨਾਂ ਦੀ ਸ਼ਾਪ ਦੇ ਬਾਹਰ ਆ ਨਾ।
ਲੀਗਲ? ਅੱਛਾ, ਸ਼ਾਪ ਦੇ ਬਾਹਰ ਲਾ ਸਕਦੇ।
ਹਾਂਜੀ ਹਾਂਜੀ, ਨਹੀਂ ਤਾਂ ਹੁਣ ਨੂੰ ਉਹਨਾਂ ਨੇ ਚੁਕਾ ਦੇਣਾ ਸੀਗਾ।
ਅੱਛਾ ਅੱਛਾ, ਚੁਕਾ ਲੈਣਾ ਸੀਗਾ।
Yes.
ਹੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਦਾਂ ਜੀ, ਠੀਕ ਹੋ?
ਠੀਕ ਹੈ ਬਾਈ ਜੀ, ਉਹ ਕਿੱਦਾਂ ਰਿਪਨ ਬਾਈ, ਠੀਕ ਠਾਕ?
ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ ਬਾਈ, ਤੁਸੀਂ ਸੁਣਾਓ?
ਹੋਰ ਮੁਬਾਰਕਾਂ ਨਾਲ ਰਣਜੀਤ ਦੇ ਬਰਥਡੇ ਦੀ ਹੈ।
ਹਾਂਜੀ ਹਾਂਜੀ, ਮਿਹਰਬਾਨੀ ਵੀਰੇ। ਜੀ ਜੀ, ਸ਼ੁਕਰੀਆ ਵੀਰੇ, ਸ਼ੁਕਰੀਆ।
ਹੋਰ ਬਹੁਤ ਵਧੀਆ।
ਹੋਰ ਤੁਸੀਂ ਸੁਣਾਓ, ਠੀਕ ਹੋ? ਕਦੇ ਕਦੇ ਤਾਂ ਨਾ ਐਂ ਲੱਗਦਾ ਜਿਵੇਂ ਮੇਲੇ 'ਚ ਆ ਗਏ ਹੁੰਦੇ ਆ। ਇਹ ਜੇ ਆ ਬੱਸਾਂ ਬੁੱਸਾਂ ਜੀਆਂ ਨਾ ਦੇਖਣਾ, ਮਾੜਾ ਮੋਟਾ ਹੋਰ ਨਾ ਦੇਖੇ, ਇਹ ਤਾਂ ਜਮੀ ਜਮੀ ਬੰਦਾ ਯਕੀਨ ਹੀ ਨਹੀਂ ਕਰ ਸਕਦਾ ਯਾਰ ਵੀ ਬਾਹਰ ਵੀ ਇਹੋ ਜਿਹਾ ਕੁਝ ਵੀ ਇੰਨਾ ਪੋਸੀਬਲ ਹੋ ਸਕਦਾ।
ਵੀ ਬਾਹਰ ਤੁਰੇ ਫਿਰਦੇ ਆ। ਨਹੀਂ ਤਾਂ ਬੰਦੇ ਨੂੰ ਐਂ ਲੱਗਦਾ ਵੀ ਤੁਸੀਂ ਭੀਖੀ ਧਨੌਲੇ ਫਿਰਦੇ ਹੋ, ਮਤਲਬ ਆਪਦੇ ਸ਼ਹਿਰ ਪੰਜਾਬ ਦੇ ਜਿਹੜੇ ਵੀ ਤੁਹਾਡੇ।
ਆ ਜਿਵੇਂ ਸਾਈਕਲੀਆਂ ਸੁਕਲੀਆਂ ਜਿਹੀਆਂ ਲੈਂਦੇ ਹੁੰਦੇ ਸੀ ਆਪਾਂ,
ਇਹ ਤਾਂ ਰਿਪਨ ਆਪਣੇ ਵੀ ਉੱਥੇ ਵਾਧੂ ਤੁਰੀਆਂ ਫਿਰਦੀਆਂ ਨੇ ਨਾ।
ਆਹ ਦੇਖੋ, ਇਹ ਤੋਂ ਪਤਾ ਲੱਗਦਾ।
ਕੀ ਗੱਲ ਅੱਜ ਤੇ ਸਤਿ ਸ੍ਰੀ ਅਕਾਲ, ਕਿੱਦਾਂ ਠੀਕ
ਉਹ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋ? ਕੀ ਗੱਲ, ਐਤਕੀ ਨਹੀਂ ਆਏ ਤੀਆਂ ਤੇ?
ਕਿੱਥੇ ਜੀ? ਤੀਆਂ ਤੇ? ਅੱਛਾ, ਕਹਿੰਦੇ ਤੀਆਂ ਤੇ ਨਹੀਂ ਆਏ, ਲਾਂਭਾ ਦਿੰਦੇ ਆ ਜੀ।
ਆਹੋ।
ਐਤਕੀ ਤੀਆਂ ਤੇ ਰਣਜਿੰਦ ਕਰਕੇ ਨਹੀਂ ਆਏ ਜੀ।
ਐਤਕੀ ਅਸੀਂ ਲੇਟ ਹੋ ਗਏ ਅਸੀਂ।
ਨਹੀਂ, ਨੈਕਸਟ ਵੀਕ ਹੈਗੀ ਹੈਗੀਆਂ ਆਪਾਂ
ਹੈਗੀ ਆ?
Just guys, ਉਧਰ ਨੂੰ ਕਰ ਲੈ ਮੈਨੂੰ।
ਚਲੋ ਕੋਈ ਨਹੀਂ, ਟਰਾਈ ਕਰਾਂਗੇ।
ਹਾਂਜੀ।
ਮੈਂ ਅੱਜ ਯਾਦ ਕਰਦੀ ਸੀ ਤੇਰੀ ਮੰਮੀ ਨੇ, ਮੈਂ ਕਿਹਾ ਵੀ ਐਤਕੀ ਆਈਆਂ ਨਹੀਂ।
ਇਧਰ ਨੂੰ ਕਰ ਲਓ। ਇਧਰ।
ਕਾਹਦੇ ਵਿੱਚ?
ਇਹ ਸਾਰਾ ਲਾਂਭਾ ਐਤਕੀ ਇਹਨਾਂ ਨੂੰ ਦਿਓ ਜੀ, ਕਿਉਂਕਿ ਜਦੋਂ ਅਸੀਂ ਇੱਥੇ ਆ ਜਾਂਦੇ ਆ, ਇਹ ਕਮਾਂਡ ਇਹਨਾਂ ਦੇ ਹੱਥ ਵਗ ਜਾਂਦੀ ਆ।
ਕਿਉਂ, ਕੀ ਗੱਲ?
ਇਹ ਇਹਨਾਂ ਕੋਲ ਕਮਾਂਡ ਹੁੰਦੀ ਆ ਵੀ ਤੀਆਂ ਤੇ ਲੈ ਕੇ ਨਹੀਂ ਆਏ ਖੁਸ਼ੀ ਨੂੰ।
ਤੂੰ ਇਉਂ ਕਰ ਪੁੱਤ, ਨੰਬਰ ਮੇਰਾ ਲੈ ਲੈ, ਜਦੋਂ ਤੁਸੀਂ ਏਅਰਪੋਰਟ ਤੇ ਉਤਰਨਾ ਤੁਸੀਂ ਮੈਨੂੰ ਕਾਲ ਕਰ ਦਿੱਤੀ, ਮੈਂ ਆਪੇ ਹੀ ਇਹਨਾਂ ਨੂੰ ਕਰ ਲਿਆ ਕਰੂੰਗੀ।
ਹਾਂਜੀ ਹਾਂਜੀ। ਹੂੰ, ਚਲੋ।
ਫਿਰ ਅਗਲੀ ਵਾਰੀ ਮਾਮਾ ਜੀ ਨਾਲ ਡਾਂਗ ਲੈ ਕੇ ਆਉਣਗੇ।
ਹਾਂ, ਨਹੀਂ,
ਇਹ ਕਹਿੰਦੇ ਗੁੱਸੇ ਹੁੰਦੇ ਆ, ਕਹਿੰਦੇ ਐਤਕੀ ਤੀਆਂ ਦੇ ਨੇ, ਪਿਛਲੇ ਸਾਲ ਅਸੀਂ ਗਏ ਸੀਗੇ ਤੇ ਆਵਾਂਗੇ ਜੀ, ਮਾਰ ਕੇ ਜਾਵਾਂਗੇ ਗੇੜਾ, ਪੱਕਾ ਪੱਕਾ ਪੱਕਾ।
ਹਾਂਜੀ, ਜ਼ਰੂਰ ਆਇਓ, ਜ਼ਰੂਰ ਆਇਓ। ਮੈਂ ਪਤਾ ਕੀ ਆ, ਰਾਤ ਸੁੱਤੀ ਪਈ ਯਾਦ ਕਰਦੀ ਸੀ, ਮੈਂ ਕਿਹਾ ਕੁੜੀ ਨੂੰ ਫੋਨ ਕਰਦੀ ਆ ਵੀ ਉਹ ਮੁੰਡੇ ਨੇ ਆਉਣਾ ਨਹੀਂ ਮੁੜ ਕੇ ਇੱਥੇ।
ਹੂੰ ਹੂੰ।
ਹੈਂ, ਕੁਦਰਤੀ ਵਾਹਵਾ ਮਿਲ ਪਈ।
ਨਾ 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 ਨਾ, ਪੱਕਾ ਆਵਾਂਗੇ। ਨਾ ਨਾ, ਸ਼ੁਕਰੀਆ, ਪੱਕਾ ਆਵਾਂਗੇ।
ਹਾਂ, ਜਿਉਂਦੇ ਵਸਦੇ ਰਹੋ ਪੁੱਤ, ਤੁਹਾਡੇ ਨਾਲ ਹੀ ਅਸੀਂ ਤੁਰੀਆਂ ਫਿਰਦੀਆਂ।
ਹਾਂਜੀ, ਮਿਹਰਬਾਨੀ, ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ
ਤੁਸੀਂ ਹੌਸ ਤੁਸੀਂ ਹੌਸਲਾ ਦਿੰਦੇ ਆ ਤਾਂ ਅਸੀਂ ਹਨਾ ਵੀ ਕਰਦੇ।
ਜੀ। ਜੀ ਜੀ, ਸ਼ੁਕਰੀਆ ਸ਼ੁਕਰੀਆ।
ਹਾਂ, ਤੇ ਇਹ ਕਹਿ ਦਿੰਦੀ ਆ, ਆਂਟੀ ਅਸੀਂ ਤੁਹਾਡੇ ਨਾਲ ਆਉਂਦੇ ਆ। ਮੈਂ ਕਿਹਾ ਚੱਲ ਆਪਾਂ ਤਾਂ ਰਲ ਕੇ ਹੀ ਤੁਰੇ ਆਉਂਦੇ ਆ। ਹਨਾ, ਆਪਦੀ ਮੰਮੀ ਨੂੰ ਤੇ
ਕਿਉਂ ਸੰਦੀਪ?
ਯਾ, ਮੈਂ ਕਹੂੰਗੀ, ਹਾਂਜੀ ਹਾਂਜੀ ਹਾਂਜੀ, ਮੈਂ
ਡੈਡੀ ਨੂੰ ਜ਼ਰੂਰ ਆਇਓ। ਓਕੇ, ਜ਼ਰੂਰ ਆਇਓ।
ਮੈਂ ਨਾ ਇਹਨਾਂ ਨੂੰ ਨਣਦ ਭਰਜਾਈ ਨੂੰ ਕਹਿ ਰਿਹਾ ਸੀ, ਮੈਂ ਕਿਹਾ ਤੁਹਾਨੂੰ ਇੱਥੋਂ ਸੂਟ ਦਵਾ ਦਿੰਦੇ ਆ। ਸੰਦੀਪ ਆ ਜਾ। ਇਹ ਸਪੈਸ਼ਲ ਆਫਰ ਵੀ ਲੱਗਿਆ ਹੋਇਆ ਇਹਨਾਂ ਦੇ। ਇਹ ਪਹਿਲਾਂ ਦਸ ਪਾਉਂਡ ਦਾ ਸੀਗਾ, ਦਸ ਪਾਉਂਡ ਤੋਂ ਹੁਣ ਸਪੈਸ਼ਲ ਖੁਸ਼ੀ ਹੋ, ਸਪੈਸ਼ਲ ਆਫਰ ਇੱਧਰ ਕਰਿਓ ਮਾੜਾ ਜਿਹਾ।
ਤਿੰਨ ਪਾਉਂਡ ਪਰ ਮੀਟਰ ਹੈ ਸਰ, ਇਹ ਤਿੰਨ ਸੌ ਰੁਪਏ ਮੀਟਰ।
ਤਿੰਨ ਪਾਉਂਡ ਪਰ ਮੀਟਰ?
ਹਾਂਜੀ।
ਯੈਸ।
ਮਾਗ ਕਿਤੇ ਤਿੰਨ ਪਾਉਂਡ ਦਾ ਸੂਟ ਹੈਗਾ,
ਨਹੀਂ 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 ਨਹੀਂ, ਮੀਟਰ।
ਜੇ ਜੇ ਤਿੰਨ ਪਾਉਂਡ ਦਾ ਸੂਟ ਦਾ ਮੈਂ ਤਾਂ ਨਹੀਂ ਫੁੱਟ ਲੈਂਦੀ ਏਦਾਂ।
ਤਿੰਨ ਪਾਉਂਡ ਦਾ ਮੀਟਰ। ਮੈਂ ਕਿਹਾ ਇੱਥੋਂ ਹੀ ਪਗਾਰ ਪੂਰੀ ਕਰਦਾ
ਕੁੜੀਆਂ ਸੂਟਾਂ ਦੀਆਂ ਸੇਲ ਤਾਂ ਐ ਭੱਜੀਆਂ ਜਾਂਦੀਆਂ ਨੇ, ਬਸ ਪਤਾ ਨਹੀਂ ਕੀ ਸਾਨੂੰ ਮਿਲ ਗਿਆ ਇੱਥੇ।
ਇੱਥੋਂ ਜੀ। ਭਾਵੇਂ ਸੂਟ ਲੈ ਲਓ ਤੁਸੀਂ, ਜੋ ਮਰਜ਼ੀ ਲੈ ਲਓ। ਇਹ ਵੀ ਬਾਹਰ ਲਾਏ ਹੁੰਦੇ ਆ, ਐ ਲੱਗਦਾ ਜਿਵੇਂ ਲੁਧਿਆਣੇ ਤੁਰੇ ਫਿਰਦੇ ਆ।
ਚੌੜਾ ਬਾਜ਼ਾਰ, ਲੁਧਿਆਣੇ ਦਾ ਚੌੜਾ ਬਾਜ਼ਾਰ। ਜੀ ਆਇਆਂ ਨੂੰ। ਇੱਧਰ ਵੀ ਕੁਛ ਹੈਗਾ ਉਹ ਤੁਹਾਡੀ ਨੂੰ।
ਜੋ ਸੇਲ ਮਿਲ ਗਈ ਸਾਨੂੰ। ਦੁਪੱਟਾ ਨਹੀਂ ਹੈਗਾ ਪਰ ਸੰਦੀਪ ਨਾਲ, ਇਹ ਤਾਂ ਹੀ ਸਿੰਪਲ ਹੈ।
ਆਹ ਦੇਖੋ, ਮਿਲ ਗਈ ਕੁੜੀਆਂ ਨੂੰ ਸੇਲ, ਦੋ ਪੰਜਾਬੀ ਸੂਟ ਬਾਰਾਂ ਦੇ। ਆ ਕੀ ਹੈ? ਸੂਟ ਕਟਿੰਗ, ਇਹ ਕੀ ਹੁੰਦਾ?
ਚਾਰ ਅੱਛਾ, ਨਹੀਂ ਸਾਡੇ ਕੰਮ
ਸੰਦੀਪ, ਕਿਤੇ ਬਾਕੀ ਪੰਜਾਬੀ ਐ ਨਾ ਕਹਿਣ ਵੀ ਸਾਊਥ ਹਾਲ ਤੋਂ ਸੂਟ ਲੈ ਕੇ ਆਉਨੇ ਆ, ਵੀ ਸਸਤੇ ਮਿਲਦੇ ਆ।
ਸਹੀ। ਫਿਰ ਬਾਰਾਂ ਸੌ ਰੁਪਏ ਦੇ ਹੀ ਸੂਟ ਬਣੇ ਆ, ਇੰਡੀਆ 'ਚ ਵੀ ਇੰਨੇ ਦੇ ਹੀ ਦਿੰਦੇ ਨੇ। ਨਾ ਪੁੱਤ, ਮੂੰਹ ਚੱਕ ਨਹੀਂ।
ਆਹ ਚੀਜ਼ ਦਾ ਯਾਰ ਕਮਾਲ ਆ। ਇਹ ਨਾ ਬਰੋਡਵੇ ਵੱਡਾ ਬਹੁਤ ਹੈ, ਰੌਣਕ ਮੇਲਾ ਇਹਦਾ ਦੇਖਣ ਵਾਲਾ। ਦਵਾ ਦਿੰਨੇ, ਇੱਥੋਂ ਹੀ ਦਵਾ ਦਿੰਨੇ ਆ।
ਇੱਧ- ਇੱਧਰ ਦਵਾਵੋ ਪਹਿਲਾਂ।
ਆ ਖੁਸ਼ੀ ਨੂੰ ਦਵਾ ਦਿੰਨੇ ਨੇ। ਸੰਦੀਪ, ਤੈਨੂੰ ਵੀ ਦੇਣਾ ਸੀਗਾ, ਤੀਆਂ ਦਾ ਸੂਟ ਦੇਣਾ ਯਾਰ, ਤੀਆਂ ਦੇ ਸੰਧਾਰ, ਤੀਆਂ ਦਾ ਸੂਟ ਲੈ ਲੈ।
ਨਹੀਂ ਨਹੀਂ, ਮੇਰੇ ਕੋਲ ਬਹੁਤ ਆ ਗਏ, thank you so much. No, no, no. ਚੰਗਾ ਜੀ, ਮਿਲਦੇ ਹਾਂ।
ਖੁਸ਼ੀ ਨੂੰ ਲੁਧਿਆਣੇ ਚੌੜੇ ਬਾਜ਼ਾਰ 'ਚ ਸਬਸਕ੍ਰਾਈਬਰ ਮਿਲਦੇ ਹੋਏ। ਹੈਲੋ ਭੈਣੇ, ਸਤਿ ਸ਼੍ਰੀ ਅਕਾਲ, ਕਿੱਦਾਂ? ਓਕੇ, ਮਿਲਦੇ ਆ ਜੀ। ਇਹ ਗੁਣਵੀਰ ਵਰਗਾ, ਸਾਡੇ ਵਰਗਾ। ਇੰਗਲੈਂਡ ਵਾਲੇ ਸਾਰੇ ਇਹੋ ਜਿਹੇ ਹੁੰਦੇ ਆ। ਕਿਉਂ ਬਈ, ਠੀਕ ਹੈ ਜੈਂਬੋ? ਚੰਗਾ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਬਾਈ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਭਾਜੀ, ਠੀਕ ਆ? ਹਾਂਜੀ ਭਾਜੀ, ਹਾਂਜੀ ਭਾਜੀ।
ਹੋਰ ਵਧੀਆ?
ਲਾਸਟ ਈਅਰ ਭਾਜੀ ਤੁਸੀਂ ਇੱਥੇ ਆਏ ਸੀ ਤਾਂ ਮੈਂ ਤੁਹਾਨੂੰ ਇਸਤਾਂਬੁਲ ਏਅਰਪੋਰਟ ਤੇ ਮਿਲਿਆ ਸੀਗਾ।
ਤੁਸੀਂ ਇਸਤਾਨਬੁਲ ਏਅਰਪੋਰਟ ਤੇ ਮਿਲੇ ਸੀ?
ਹਾਂ, ਹਾਂਜੀ ਹਾਂਜੀ, ਤੁਹਾ- ਤੁਹਾਡੀ ਆਪਾਂ ਇੱਕੋ ਫਲਾਈਟ ਦੇ ਵਿੱਚ ਸੀ ਭਾਜੀ, ਤੁਸੀਂ ਉਦੋਂ ਜੀ, ਤੇ ਉੱਥੇ ਮਿਲੇ ਸੀ ਭਾਜੀ ਆਪਾਂ ਇਸਤਾਂਬੁਲ।
ਹਾਂ ਹਾਂ ਹਾਂ।
ਉਦੋਂ ਮੈਂ ਫਸਟ ਵਾਰ ਇੱਥੇ ਆਇਆ ਸੀਗਾ ਜੀ।
ਅੱਛਾ, ਉਦੋਂ ਇੰਗਲੈਂਡ ਆਏ ਸੀਗੇ, ਮੈਨੂੰ ਲੱਗਦਾ ਦੋ ਹਜ਼ਾਰ ਤੇਈ ਚ ਮਿਲੇ ਹੋ।
ਹਾਂਜੀ ਹਾਂਜੀ ਹਾਂਜੀ, ਫਰਵਰੀ ਦੇ ਵਿੱਚ, ਦੋ ਹਜ਼ਾਰ ਚੌਵੀ ਦੇ ਫਰਵਰੀ ਦੇ ਵਿੱਚ ਆਏ ਸੀ, ਅਠਾਈ ਫਰਵਰੀ ਨੂੰ ਭਾਜੀ।
ਦੁਨੀਆ ਦੇਖ ਲਓ ਕਿੰਨੀ ਛੋਟੀ ਹੈ। ਅਸੀਂ ਬਾਈ ਕਹਿੰਦਾ ਇਸਤਾਨਬੁਲ ਏਅਰਪੋਰਟ ਤੇ ਮਿਲੇ ਸੀ, ਅੱਜ ਦੁਬਾਰਾ ਇੱਥੇ ਮਿਲ ਗਏ। ਉਦੋਂ ਬਾਈ ਨੇ ਇੰਗਲੈਂਡ ਆਉਣਾ ਸੀ ਵੀਜ਼ੇ ਤੇ, ਤੇ ਸਟੂਡੈਂਟ ਆਏ ਸੀਗੇ।
ਹਾਂਜੀ ਹਾਂਜੀ ਵੀਰੇ, ਸਟੂਡੈਂਟ ਆਏ ਸੀਗੇ ਤੇ ਉਦੋਂ ਮੈਂ ਕੰਮ ਕਾਰ ਵਧੀਆ, ਕਿਰਪਾ ਬਾਬੇ ਦੀ ਜੀ।
ਕੰਮਕਾਰ ਵਧੀਆ ਚੱਲੀ ਜਾਂਦਾ, ਤੇ ਦੁਬਾਰਾ ਫਿਰ ਅੱਜ ਇੰਗਲੈਂਡ ਚ ਮੇਲੇ ਗੇਲੇ ਹੋ ਗਏ ਹੈ।
ਹਾਂਜੀ, ਤੇ ਉਹਦਾ ਕਰਕੇ thank you.
ਸ਼ੁਕਰੀਆ, ਚੰਗਾ ਲੱਗਿਆ ਵੀਰੇ। ਕਿਹੜਾ ਪਿੰਡ ਆ?
ਮੇਰਾ ਵੀਰੇ ਭਦੌੜ ਆ, ਭਦੌੜ ਦੇ ਲਾਗੇ ਆ, ਹਾਂ, ਭਦੌੜ ਤੇ ਪਿੰਡ ਹੈ।
ਭਦੌੜ, ਸਾਡੇ ਜ਼ਿਲ੍ਹੇ ਦਾ ਮੁੰਡਾ,
ਬਹੁਤ ਬੁਢਲਾਡੇ ਤੋਂ
ਹਾਂਜੀ ਹਾਂਜੀ
ਸਾਡੇ ਏਰੀਆ ਦਾ ਮੁੰਡਾ।
ਆਪਾਂ ਕਿੰਨੀ ਵਾਰੀ ਟ੍ਰੇਨ ਚੜੇ ਆ ਨਾ।
ਹਾਂਜੀ, ਚਲੋ ਮਿਲਦੇ ਆ ਜੀ, ਸ਼ੁਕਰੀਆ ਜੀ।
ਠੀਕ ਹੈ, ਹਾਂਜੀ, thank you.
ਹਾਂਜੀ, ਹੈਲੋ,
ਹੈਲੋ, ਸਤਿ ਸ੍ਰੀ ਅਕਾਲ। ਹੈਲੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਤਕੜੇ ਫੈਨ ਹੈ ਜੀ, ਇਹ ਰੋ ਇਹ ਰੋਜ਼ ਮਿਲ ਇਹ ਰੋਜ਼ ਮਿਲਣ ਆ ਜਾਂਦੇ, ਪਰ ਵਲੌਗ 'ਚ ਅੱਜ ਆਏ ਆ।
ਇਹ ਦਾਦੀ ਜੀ ਨੇ? ਨਹੀਂ, ਇਹ ਦਾਦੀ ਜੀ, ਦਾਦੀ ਜੀ ਤੁਸੀਂ ਹੋ? ਆ ਦਾਦੀ ਜੀ ਨੇ, ਓਕੇ।
ਇਹ ਨਾ ਅੱਜ ਆਪਦੇ ਦਾਦੀ ਜੀ ਨੂੰ ਖਿੱਚ ਕੇ ਲਿਆਏ, ਸਾਨੂੰ ਰੋਜ਼ ਮਿਲ ਕੇ ਵਗ ਜਾਂਦੇ ਸੀਗੇ, ਤੇ ਫਿਰ ਦਾਦੀ ਜੀ ਦਾਦੀ ਜੀ ਰੁੱਸ ਜਾਂਦੇ ਸੀਗੇ, ਕਹਿੰਦੇ ਮੈਨੂੰ ਨਹੀਂ ਮਿਲਾਇਆ। ਅੱਜ ਦਾਦੀ ਜੀ ਨੇ ਘੇਰ ਲਿਆ ਇੱਥੇ। ਹੋਰ ਜੀ ਦਾਦੀ ਜੀ, ਠੀਕ ਹੋ?
ਹਾਂ, ਠੀਕ ਆ ਪੁੱਤ, ਠੀਕ ਆ।
ਚਲੋ, ਸਾਡੇ ਨਾਲੋਂ ਵੱਧ ਚਾਅ ਹੁਣ ਪਤਾ ਕਿਹਦਾ ਹੁੰਦਾ?
ਬਹੁਤ ਦੇਖਿਆ ਸੀ,
ਰਣਜਿੰਦ ਨੂੰ। ਸ਼ੁਕਰੀਆ।
ਮੈਂ ਤਾਂ ਫੈਮਿਲੀ ਦਿਖਾਉਣਾ ਤਾਂ ਲਾਈਕ ਕਰ ਦੇਖਿਆ।
ਅੱਜ ਚੂੜੀਆਂ ਚੜਾਉਣ ਲਿਆਏ ਰਣਜਿੰਦ ਨੂੰ ਨਾਲ।
ਦਾਦਾ ਦੇ ਹੱਸ
ਬਹੁਤ ਕਿਊਟੀ ਹੈ ਨਾ।
ਹੈਲੋ ਰਣਜੀਤ, ਤੁਸੀਂ ਕਿ ਬੜਾ ਚੰਗਾ।
ਜਿਹੜਾ ਬੰਦਾ ਮਿਲਦਾ ਨਾ, ਕਹਿੰਦੇ ਨੇ ਰਣਜਿੰਦ ਦਿਖਾਓ ਕਿੱਥੇ ਆ।
ਦਾਦੀ, ਉਹ ਅੱਜ ਫਰੈਂਡਲੀ ਬਹੁਤ ਆ।
ਸਪੈਸ਼ਲੀ ਲੈ ਕੇ ਆਈ ਕਹਿੰਦੇ।
ਆ
ਸਕੂਲ ਆ ਗਿਆ।
ਮਿਸ ਕਰ ਰਹੇ ਸੀ ਦਾਦੀ ਜੀ ਰਣਜਿੰਦ ਨੂੰ?
ਯਾ, ਉਹ ਦੇਖਣਾ ਚਾਹੁੰਦੇ ਸੀ, ਬਹੁਤ ਜ਼ਿਆਦਾ ਦੇਖਣਾ ਚਾਹੁੰਦੇ ਸੀ।
ਹਾਂ, ਦੇਖਣਾ ਚਾਹੁੰਦੇ ਸੀ। ਚਲੋ ਮਿਲ ਲਏ ਅੱਜ।
Thank you ਜੀ, thank you so much.
ਜਦ ਜਦੋਂ ਆਪਾਂ ਨੂੰ ਉੱਤੇ ਮਿਲੇ ਸੀ ਨਾ।
ਮੈਂ ਮੈਂ ਤੁਹਾਡਾ ਸਨੈਪਚੈਟ ਦੇਖਿਆ, ਫਿਰ ਮੈਂ ਕਿਹਾ ਲਾਈਕ ਮੈਂ ਅੱਜ ਨਹੀਂ ਸੀ ਇੱਥੇ ਹੀ ਸੀ।
ਅੱਜ ਤੁਸੀਂ ਸਨੈਪਚੈਟ ਤੇ ਫੋਲੋ ਕਰਦੇ ਹੋ ਸਾਨੂੰ?
ਹਾਂਜੀ, ਮੈਂ ਤੁਹਾਨੂੰ ਫੋਲੋ ਕਰਦੀ ਸੀ, ਮੈਂ ਕਿਹਾ ਮੈਂ ਅੱਜ ਨਹੀਂ ਲਾਈਕ ਭੈਣ, ਆਪਾਂ ਨੂੰ ਪਹਿਲਾਂ ਮਿਲੇ ਤਾਂ ਹੈਗੇ ਸਕੂਲ।
ਠੀਕ ਹੈ। ਆ ਮੈਨੂੰ ਪਤਾ ਮਿਲਿਆ ਸੀ। ਮੈਂ ਕਹਿਣਾ ਖੁਸ਼ੀ ਖੁਸ਼ੀ ਮੈਂ ਐਂ ਕਹਿਣਾ ਚਾਹੁੰਦਾ ਵੀ ਸਨੈਪਚੈਟ ਤੇ ਫੋਲੋ ਕਰਿਆ ਕਰੋ ਹੁਣ ਸਾਨੂੰ।
ਉਦੋਂ ਤੁਸੀਂ ਉਹ 'ਚ ਸੀ ਨਾ ਡਰੈਸ 'ਚ।
ਜਿਹੜਾ ਬੰਦਾ ਸਨੈਪਚੈਟ ਤੇ ਫੋਲੋ ਕਰਦਾ ਉਹ ਸਾਨੂੰ ਲੱਭ ਲੈਂਦਾ ਹੈ।
ਮੈਂ ਆ ਕੇ ਪ੍ਰਮੋਸ਼ਨ ਹੁੰਦਾ ਯਾਰ।
ਸਹੀ ਹੈ ਨਾ?
ਹੋਰ ਲੱਭ ਹੀ ਨਹੀਂ ਹੋਣਾ ਸੀ ਜਾ।
ਵੈਸੇ ਤਾਂ ਨਹੀਂ ਲੱਭ ਸਕਦੇ।
ਲੋ ਲੋ ਲੋ, ਮੇਰੀ ਸਨੈਪਚੈਟ ਵੀ ਦਿਖਾਓ।
ਐ ਲੈ, ਨਾਲ ਸਬਸਕ੍ਰਾਈਬਰ ਵਧਾ ਲਈਏ।
ਆ ਮੇਰੀ ਸਨੈਪਚੈਟ ਹੈ, ਇਨਸਟੈਂਟ ਚੱਲਦਾ ਰਹਿੰਦਾ ਇੱਥੇ ਸਾਰਾ ਕੁਝ।
ਆ ਸਾਡੀ ਸਨੈਪਚੈਟ ਹੈ ਜੀ। ਇਹ ਆ ਨਹੀਂ ਰਿਹਾ, ਆ ਆ ਗਿਆ Punjabi Travel Couple. ਜੇ ਤੁਸੀਂ ਇਨਸਟੈਂਟ ਸਾਨੂੰ ਲੱਭਣਾ ਵੀ ਕਿੱਥੇ ਕਿੱਥੇ ਤੁਰੇ ਫਿਰਦੇ ਆ, ਇਹਨੂੰ ਫੋਲੋ ਕਰ ਲਿਓ ਸਨੈਪਚੈਟ ਨੂੰ।
ਹਾਂਜੀ,
ਲਓ ਖੁਸ਼ੀ, ਚਲੋ ਅੱਗੇ ਚੱਲਦੇ ਹਾਂ।
thank you so much.
ਕਿਸੇ ਪਾਸੇ ਤੁਹਾਨੂੰ ਐ ਲੱਗਦਾ ਵੀ ਇੱਕ ਪਾਸੇ ਵੀ ਤੁਹਾਨੂੰ ਲੱਗਦਾ ਵੀ ਇੰਗਲੈਂਡ ਦਾ ਹੋਣਾ ਇਹ, ਦੇਖ ਕੇ ਕਿਤੇ ਯਕੀਨ ਨਹੀਂ ਹੁੰਦਾ। ਦੋ ਹੀ ਹਜੇ ਤੱਕ ਜਿੰਨੇ ਅਸੀਂ ਦੇਸ਼ ਘੁੰਮੇ ਆ ਨਾ, ਦੋ ਹੀ ਥਾਵਾਂ ਨੇਗੀਆਂ, ਜ਼ਿਆਦਾ ਸਰੀ ਤੇ ਸਰੀ 'ਚ ਜਿਹੜਾ ਪੰਜਾਬ ਆ ਉਹ ਦੇਖਿਆ ਸੀ ਜਾਂ ਫਿਰ ਇੰਗਲੈਂਡ। ਇਸ ਤੋਂ ਬਿਨਾਂ ਜਿੰਨੇ ਵੀ ਦੇਸ਼ ਘੁੰਮੇ ਅਸੀਂ ਕਿਤੇ ਵੀ ਆਹ ਕੁਝ ਨਹੀਂ ਦੇਖਿਆ। ਮਤਲਬ ਪੰਜਾਬੀ ਤਾਂ ਰਹਿੰਦੇ ਹੁੰਦੇ ਆ, ਪੰਜਾਬੀ ਕਮਿਊਨਿਟੀ, ਗੁਰਦੁਆਰਾ ਸਾਹਿਬ, ਸਾਰਾ ਕੁਝ ਹੈ, ਪਰ ਜਿਹੜੀ ਆ ਵਾਈਬ ਹੈ ਨਾ ਇਹ ਚੌੜੇ ਬਾਜ਼ਾਰ ਲੁਧਿਆਣੇ ਵਾਲੀ, ਇਹ ਇੱਥੇ ਹੀ ਆ ਕੇ ਮਿਲਦੀ ਹੈ।
ਉਹ ਆਪਣੇ ਪਣ ਦੀ ਖੁਸ਼ਬੂ ਹੈ ਜਿਹੜੀ, ਉਹ ਇੱਥੇ ਆ ਕੇ ਮਿਲਦੀ ਆ।
ਹਾਂਜੀ,
ਅਸਲ ਕਹਿਣ ਦਾ ਮਤਲਬ ਇਹ ਆ,
ਲੈ ਲਓ ਸੂਟ,
ਸਸਤੇ 'ਚ ਨਹੀਂ ਅਸੀਂ ਸਰਦੀਆਂ, ਅਸੀਂ ਵੀ ਮਹਿੰਗੇ ਸੂਟ ਲਵਾਂਗੇ।
ਲੈ ਲਓ ਸੂਟ, ਮੈਂ ਕਹਿੰਦਾ ਨਾ ਲੈ ਲਓ ਸੂਟ।
ਜੇ ਸਾਨੂੰ ਮਹਿੰਗੇ ਸੂਟ ਨਾ ਦਵੇ, ਫਿਰ ਅਸੀਂ ਦੋ ਦੋ ਸੌ ਪਾਉਂਡ ਲੈ ਲੈਣਾ।
ਬਸ ਬਸ ਯਾਰ।
ਭਾਜੀ ਇੱਥੇ ਆਹ ਚੀਜ਼ਾਂ ਵੀ ਮਿਲ ਜਾਂਦੀਆਂ।
ਸਾਰਾ ਕੁਝ ਮਿਲਦਾ ਭਰਾ ਇੱਥੇ।
ਇਹ ਕਿੰਨੇ ਕਿੰਨੇ ਦਾ ਮਿਲਿਆ ਇਹ?
ਇਹ ਪੰਤਾਲੀ ਦਾ।
ਪੰਤਾਲੀ ਦਾ, ਪੰਤਾਲੀ ਪਾਉਂਡਾਂ ਦਾ।
ਹਾਂਜੀ।
ਠੀਕ।
ਉਧਰ ਅਸੀਂ ਉਧਰ ਵੇਖਿਆ ਬਰਮਿੰਘਮ ਵਾਲੇ, ਉਧਰ ਸੱਤਰ ਸੱਤਰ ਪਾਉਂਡ ਦਾ ਦਿੰਦੇ ਆ। ਹਾਂਜੀ ਹਾਂਜੀ, ਮਹਿੰਗੇ ਆ।
ਬਰਮਿੰਘਮ ਮਹਿੰਗੇ ਨੇ ਹੈ। ਸਾਊਥ ਜੇ ਪੰਜਾਬੀਆਂ ਵਾਲਾ ਸਮਾਨ ਲੈਣਾ ਤਾਂ ਇੱਥੇ ਸਾਊਥ ਹਾਲ ਸਭ ਤੋਂ ਸਸਤਾ ਹੈ।
ਸੌ ਸੌ ਸਾਲ ਸਾਰਿਆਂ ਨੂੰ ਵਧੀਆ ਭਰਾ।
ਇਹ ਮਾੜਾ ਜਿਹਾ ਕਰਕੇ ਦਿਖਾਇਓ ਉੱਪਰ, ਮੈਂ ਤੁਹਾਨੂੰ ਦਿਖਾ ਦਾਂ ਜੀ। ਇਹ ਮੰਜੇ, ਇਹ ਜਿਹੜਾ ਫੋਲਡ ਹੋਣ ਵਾਲੇ ਮੰਜੇ ਹੁੰਦੇ ਨਾ, ਇਹ ਵੀ ਸਾਰੇ ਇੰਡੀਆ ਤੋਂ ਇੱਥੇ ਆਉਂਦੇ ਆ। ਮੈਨੂੰ ਲੱਗਦਾ ਜਹਾਜ਼ਾਂ ਦੇ ਜਹਾਜ਼ ਭਰ ਕੇ ਪੰਜਾਬੀਆਂ ਦੇ ਸਮਾਨ ਦੇ ਆਉਂਦੇ ਆ ਇੱਥੇ।
ਸਾਰਾ ਕੁਝ ਹੀ ਆਉਂਦਾ। ਹਾਂ, ਸਾਰਾ ਕੁਝ ਹੀ ਹੁੰਦਾ ਏ।
ਚਲੋ ਸ਼ੁਕਰੀਆ, ਮਿਹਰਬਾਨੀ ਜੀ।
ਚਲੋ ਓਕੇ ਜੀ, ਮਿਲਦੇ ਜੀ, ਚਲੋ।
ਚਲੋ ਮਿਲਦੇ ਆ ਜੀ। ਆ ਬਾਈ ਜੀ ਜਾ ਰਹੇ ਸੀ। ਹਾਂਜੀ ਕਰੋ ਕਰੋ ਗੱਲਬਾਤ, ਕੋਈ ਨਹੀਂ। ਜਾ ਰਹੇ ਸੀ ਬਾਈ ਜੀ, ਮੈਂ ਕਿਹਾ ਮੰਜਾ ਦਿਖਾ ਕੇ ਜਾਓ ਯਾਰ, ਮੰਜਾ ਲਈ ਜਾਂਦੇ ਨੇ, ਕਮਾਲ ਹੋ ਗਈ। ਇਹ ਸੰਦੀਪ, ਸੰਦੀਪ ਮੈਂ ਆਹੀ ਗੱਲਾਂ ਕਹਿਣਾ, ਇਹਨਾਂ ਗੱਲਾਂ ਕਰਕੇ ਵਾਈਬ ਆਉਂਦੀ ਹੈ ਇੱਥੇ ਪੰਜਾਬ ਦੀ।
ਇੱਥੇ ਜੀ ਲੱਗਦਾ ਨਾ,
ਹੈਂ
ਹਜੇ ਹਜੇ
ਜੀ ਲੱਗਦਾ।
ਜੀ ਲੈ,
ਤਾਂ ਜਦੋਂ ਆਪਣੇ ਲਈ ਸੰਦੀਪ ਆ ਗਈ ਵੱਡੀ, ਉਹਨੇ ਨਹੀਂ ਘਰੇ ਟਿਕਣਾ।
ਹਾਂਜੀ
ਉਹਨੇ ਜਦੋਂ ਆ ਜਾਣਾ ਇੱਥੇ ਦੁਕਾਨਾਂ ਤੇ ਹੁਰਲੋ ਹੁਰਲੋ ਕਰਨੀ ਹੈ।
ਸਹੀ ਗੱਲ ਆ ਜੀ ਭੈਣ ਨੇ।
ਹੁਣ ਪਹਿਲਾਂ ਆਉਣ ਸਾਰ ਐਵੇਂ ਹੁੰਦਾ
ਬਾਈ ਜੀ ਕੀ ਹਾਲ ਨੇ?
ਹਾਂ ਵੀ ਜਾਵਾਂ।
ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਸੁਣਾ ਸਿਹਤਾਂ ਕਿਵੇਂ?
ਦੁਬਾਰਾ ਫਿਰ ਮਿਲ ਕੇ ਦੇਖ ਲਓ।
ਦੁਬਾਰਾ ਮਿਲ ਗਿਆ, ਮੈਂ ਤੁਹਾਨੂੰ ਹੀ ਲੱਭਦਾ ਫਿਰਦਾ ਸੀ।
ਹੈ ਲੱਭਦੇ ਫਿਰਦੇ ਸੀ?
ਹਾਂਜੀ, ਤੀਜਾ ਗੇੜਾ ਮੇਰਾ ਵੀ।
ਚਲੋ ਹਾਂ, ਚਲੋ ਚਲੋ, ਸ਼ੁਕਰੀਆ।
ਮੈਂ ਕਿਹਾ ਚੱਲ ਭਾਜੀ ਹੁਣੀ ਮਿਲੂਗੇ।
ਇਹ ਬਾਈ ਜੀ ਨਾ ਕੱਲ ਮਿਲੇ ਸੀਗੇ, ਇਹ ਕਹਿੰਦੇ ਮੈਂ ਵਲੌਗ ਚ ਆਉਣਾ ਹੈ। ਮੈਂ ਕੱਲ ਵਲੌਗ ਬਣਾ ਨਹੀਂ ਰਿਹਾ ਸੀ ਉਦੋਂ, ਮੈਂ ਫਿਰ ਕੱਲ ਨੂੰ ਮਿਲਾਂਗੇ ਬਰੋਡਵੇ ਤੇ। ਅੱਜ ਮੈਂ ਕਹਿੰਦੇ ਕਿੰਨੇ ਵਜੇ ਆਉਂਗੇ? ਮੈਂ ਕਿਹਾ ਇੰਨੇ ਵਜੇ। ਤੇ ਫਿਰ ਅੱਜ ਗੇੜੇ ਦਿੰਦੇ ਫਿਰਦੇ ਸੀ। ਕਿੰਨੇ ਕਿੰਨਾ ਟਾਈਮ ਹੋ ਗਿਆ ਗੇੜੇ ਦਿੰਦੇ ਨੂੰ?
ਮੈਂ ਤੀਜਾ ਚੌਥਾ ਗੇੜਾ ਹੈ ਭਾਜੀ।
ਚੱਲ ਤੀਜਾ ਚਲੋ ਚਲੋ। ਇਹ ਪਿਆਰ ਵਾਲੇ ਬੰਦੇ ਆ, ਦੇਖ ਲਓ ਆਪਦੇ ਕੰਮ ਧੰਦੇ ਛੱਡ ਕੇ ਜਿਹੜੇ ਤੀਜੇ ਚੌਥਾ ਗੇੜਾ ਮਾਰਦੇ ਹੁੰਦੇ। ਸ਼ੁਕਰੀਆ ਬਾਈ ਜੀ, thank you, ਚੰਗਾ ਲੱਗਿਆ ਮਿਲ ਕੇ।
ਮਿਹਰਬਾਨੀ ਭਾਜੀ।
ਕਿਹੜਾ ਪਿੰਡ ਆ?
ਮਾਲਪੁਰ।
ਮਾਲਪੁਰ, ਸੰਤ ਪਰਮਜੀਤ ਸਿੰਘ ਹੋਣ ਵਾਲਾ।
ਹਾਂਜੀ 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 ਮੈਂ ਤੁਹਾਡਾ ਉਹ ਬਲੌਗ ਵੀ ਦੇਖਿਆ ਸੀ, ਮਾਲਪੁਰ ਗਏ ਸੀਗੇ।
ਆ ਸਹੀ ਦੇਖੇ। ਹਾਂ, ਮਾ ਮਾਲਪੁਰੇ ਨੂੰ ਵੀ ਦੇਖਦੇ ਆ ਇਹ, ਮਾਲਪੁਰ ਦੇ ਵੀ ਨਾਮ ਹੈ ਪੂਰਾ।
ਬਲੌਗ ਤੁਹਾਡੇ ਸਾਰੇ ਦੇਖਦੇ ਅਸੀਂ।
ਹਾਂ ਜੀ, ਅੱਛਾ, ਸਾਰੇ ਦੇਖੇ ਆ।
ਪੂਰਾ ਨਾਮ ਤੁਸੀਂ ਸਰਤਾਜ ਭਾਜੀ ਦੇ ਪਿੰਡ ਗਏ ਸੀਗੇ ਤੇ ਉਹ ਸਭ ਬਲੌਗ ਤੁਹਾਡੇ ਸਾਰੇ ਬਹੁਤ ਚਿਰ ਤੋਂ।
ਪੁਰਾਣੇ ਟਾਈਮ ਤੋਂ ਫੋਲੋ ਕਰਦੇ ਆ ਬੰਦੇ ਆਪ ਨੂੰ, ਪੁਰਾਣੇ ਟਾਈਮ ਤੋਂ, ਜਦੋਂ ਸਰਤਾਜ ਸਾਹਿਬ ਦੇ ਪਿੰਡ ਜਾ ਕੇ ਆਏ ਸੀ ਅਸੀਂ ਤੇ ਦੁਆਬੇ ਦੇ ਵਿੱਚ ਹਨਾ, ਬਜਰੌਰ ਸੀ ਮੇਰੇ ਖਿਆਲ, ਬਜਰੌਰ ਬਜਰੌਰ ਪਿੰਡ ਗਏ ਸੀ ਦੁਆਬੇ 'ਚ।
ਬਜਰੌਰ।
ਇਸ ਜਗ੍ਹਾ ਤੇ ਆ ਜੀ ਅਸੀਂ, ਆਹ ਰੋਡ ਦਾ ਨਾਮ ਹੈ ਇਹ Southall Broadway। ਸਿੱਧੀਆਂ ਹੀਥਰੋ ਏਅਰਪੋਰਟ ਤੋਂ ਬੱਸਾਂ ਆਉਂਦੀਆਂ ਇੱਥੇ, ਜੇ ਕਦੇ ਘੁੰਮ ਕੇ ਜਾਣਾ ਹੋਵੇ ਨਾ, ਲੰਘਦੇ ਕਰਦੇ ਵੀ ਮਿੰਨੀ ਪੰਜਾਬ ਦੇਖਣਾ ਹੋਵੇ, ਹੀਥਰੋ ਤੋਂ ਸਿੱਧੀ ਬੱਸ ਆਉਂਦੀ ਇੱਥੇ। ਕਦੇ ਹੋਰ ਦੇਸ਼ਾਂ ਤੋਂ ਬੰਦਾ ਕੈਨੇਡਾ ਤੋਂ, ਅਮਰੀਕਾ ਤੋਂ ਆਉਂਦਾ, ਇੰਗਲੈਂਡ ਦਾ ਪੰਜਾਬ ਹੀ ਦੇਖ ਕੇ ਚੱਲੀਏ ਤੇ ਆਹ ਹੈ ਇੰਗਲੈਂਡ ਵਾਲਾ ਪੰਜਾਬ, ਇਹ ਰੋਡ ਹੈ। ਜਿੰਨੀਆਂ ਵੀ ਦੁਕਾਨਾਂ ਦੇਖੋਗੇ ਸਾਰੀਆਂ ਭਰੀਆਂ ਪਈਆਂ ਸਮਾਨ ਦੀਆਂ। ਕਿਹੜੀ ਚੀਜ਼ ਹੈ ਨਹੀਂ ਮਿਲਦੀ ਇੱਥੇ? ਆਹ ਨਟ ਕਰੈਕਰ ਕਰੁਕਰ ਵੀ ਆ ਇੰਡੀਆ ਵਾਲੇ ਆ। ਗਰੋਸਰੀ ਸਟੋਰ, ਕਈ ਕਈ ਗਰੋਸਰੀ ਸਟੋਰ ਨਾ ਤੁਹਾਨੂੰ ਇੱਥੇ ਜਮਾ ਇੰਡੀਆ ਵਾਲੇ ਹਨਾ ਸਨੀ, ਪ੍ਰੋਪਰ ਇੰਡੀਆ ਵਾਲੇ ਗਰੋਸਰੀ ਸਟੋਰ ਹਨ ਹਨਾ, ਪ੍ਰੋਪਰ ਇੰਡੀਆ ਵਾਲੇ ਆ।
ਇੱਥੇ ਤਾਂ ਹਲੇ ਉਨੀ ਵਾਈਬ ਆਉਂਦੀ ਨਹੀਂ, ਜਦੋਂ ਆਪਾਂ ਮੋੜ ਮੁੜਾਂਗੇ ਨਾ ਫੇਰ ਵਾਈਬ ਆਊਗੀ ਪ੍ਰੋਪਰ, ਹਨਾ ਸੰਦੀਪ?
ਹੂੰ
ਜਦੋਂ ਮੋੜ ਜਾ ਮੁੜਦੇ ਆ,
ਐਤਕੀ ਐਤਕੀ ਸਾਡਾ ਇਹ ਗੇੜਾ ਹੈ ਕਿ ਵੈਸੇ ਤਾਂ ਅਸੀਂ ਹਰ ਸਾਲ ਹੀ ਜਦੋਂ ਵੀ ਆਉਂਦੇ ਹਾਂ, ਪੰਜਵੀਂ ਵਾਰ ਇੱਥੇ ਆਏ ਇੰਗਲੈਂਡ, ਪੰਜਵਾਂ ਹੀ ਗੇੜਾ ਹੈ। ਅਸੀਂ ਸੈਂਟਰਲ ਲੰਡਨ ਪੱਕਾ ਜਾਣਾ ਹੁੰਦਾ ਤੇ ਇੱਥੇ ਪੱਕਾ ਜਾਣਾ ਹੁੰਦਾ ਗਾ ਬਰੋਡਵੇ ਤੇ
ਮਤਲਬ ਇਹ ਇਹੋ ਜਿਹੀਆਂ ਜਗ੍ਹਾਵਾਂ ਨੇ ਜਿੱਥੋਂ ਸਾਡਾ ਜੀ ਨਹੀਂ ਅੱਕਦਾ ਜਮਾਂ ਵੀ ਨਹੀਂ।
ਨਾ।
ਅਦਰਵਾਈਜ਼ ਜਦੋਂ ਇੱਕ ਦੋ ਵਾਰੀ ਕਿਤੇ ਜਾ ਆਉਂਦੇ ਆ ਨਾ, ਬੰਦੇ ਦਾ ਮਨ ਭਰ ਜਾਂਦਾ ਵੀ ਮੈਂ ਨਹੀਂ ਜਾਣਾ ਹੁਣ ਦੁਬਾਰਾ। ਇੱਥੇ ਤਾਂ ਮਨ ਹੀ ਨਹੀਂ ਭਰਦਾ ਹੈਗਾ,
ਤੇ ਦੂਜਾ ਇਹ ਆ ਵੀ ਮੈਨੂੰ ਮੌਸਮ ਵੀ ਇਹੋ ਜਿਹਾ ਵਧੀਆ ਲੱਗਦਾ, ਜਿਵੇਂ ਨਾ ਠੰਡ ਜੀ ਦਾ ਮੌਸਮ। ਮਾਰਚ ਚ ਆਏ ਆ ਇੱਥੇ, ਆ ਮਾਰਚ ਚ ਆਏ ਆ ਇੱਥੇ, ਆ ਅਗਸਤ ਦੇ ਮਹੀਨੇ ਆਏ ਆ ਇੱਥੇ, ਤੇ ਜੂਨ ਚ ਇੱਕ ਵਾਰੀ ਜੂਨ ਚ ਵੀ ਆਏ ਸੀਗੇ।
ਮਤਲਬ ਨਾ ਠੰਡ ਨਾ ਗਰਮੀ। ਹਮ।
ਸਾਰੇ ਟਾਈਮ ਇਹੋ ਜੀ ਮੌਸਮ ਰਹਿੰਦਾ, ਇੰਨੀ ਰੌਣਕ ਮੇਲਾ ਇੰਨਾ ਵਧੀਆ। ਅੱਗੇ ਅੱਗੇ ਜਾ ਕੇ ਨਾ ਜਿਵੇਂ ਖੁਸ਼ੀ ਕਹਿੰਦੇ ਸੀ ਅਜੇ ਰੌਣਕ ਮੇਲਾ ਹੋਊ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ? ਇੱਕ ਮਿੰਟ ਬਸ। ਤੇ ਜਦੋਂ ਨਾ ਅੱਗੇ ਜਾ ਕੇ ਦੇਖਾਂਗੇ ਪੰਜਾਬੀ ਚ ਨਾ, ਪੰਜਾਬੀ ਚ ਬੋਰਡ, ਪੰਜਾਬੀ ਵਾਲੀਆਂ ਦੁਕਾਨਾਂ, ਸਾਰਾ ਕੁਝ ਤੁਹਾਨੂੰ ਮਿਲ ਜਾਣਾ ਅੱਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਹਾਂਜੀ ਹਾਂਜੀ,
ਹੋਰ ਬਾਈ ਜੀ ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਛਾ ਹਾਂਜੀ, ਸ਼ੁਕਰੀਆ ਸ਼ੁਕਰੀਆ। ਕਿੱਥੋਂ? ਅੱਛਾ ਵਾਹ, ਕੀ ਬਾਤ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੈਲੋ, ਕਿੱਦਾਂ? ਚਲੋ ਸ਼ੁਕਰੀਆ।
ਇਹ ਰੋਡ ਤੇ ਨਾ ਕੋਈ ਰੋਕ ਟੋਕ ਨਹੀਂ, ਗਾਣੇ ਵਜਾਓ ਤੇ ਭੰਗੜੇ ਪਾਓ। ਆਹ ਦੇਖੋ ਲੱਗੇ ਪਜਾਮੇ ਪਾਉਂਡ ਪਾਉਣ ਦੇ ਬਾਹਰ। ਇਹ ਹੈ ਜੀ ਪੰਜਾਬ ਸਾਡਾ ਆਪਣਾ ਪੰਜਾਬ, ਪਰਦੇਸਾਂ 'ਚ ਵਸਾਇਆ ਹੋਇਆ। ਇੱਥੇ ਤੁਹਾਨੂੰ ਕੋਈ ਲੱਭਿਆ ਗਾ? ਦੇਖੋ ਮੈਕਡੀ, ਕੇ ਐਫ ਸੀ, ਕਦੋਂ ਦਾ ਆਹੀ ਚੱਲੀ ਜਾਂਦਾ, ਸਮੋਸਾ ਚਾਟ, ਪਾਣੀ ਪੂਰੀ ਹੈ। ਸੰਦੀਪ, ਮੈਂ ਕਿਹਾ ਮੈਂ ਕਿਹਾ ਤੁਹਾਨੂੰ ਇੱਥੇ ਕੋਈ ਲੱਭਿਆ ਕੋਈ ਮੈਕਡੀ, ਕੋਈ ਕੇ ਐਫ ਸੀ? ਮੈਂ ਕਿਹਾ ਆਹੀ ਸਮੋਸਾ ਚਾਟ, ਪਾਣੀ ਪੂਰੀ, ਬੇਲ ਪੂਰੀ।
ਇੱਥੇ ਇੱਥੇ ਤਾਂ ਸਾਰਾ ਇਹ ਇਹੀ ਰਾਜ ਕਰ ਰਿਹਾ ਹੈਗਾ ਬਸ।
ਇਹ ਮਿਲ ਗਈਆਂ ਜੀ ਚੂੜੀਆਂ, ਚੂੜੀਆਂ ਚੜਾਉਣ ਲੱਗੀਆਂ ਕਹਿੰਦੇ।
ਪਰ ਇੱਥੇ ਰਣਜਿੰਦ ਲਈ ਨਹੀਂ ਹੈਗਾ ਰਿਪਨ ਕੁਛ। ਸਾਨੂੰ ਐਸੀ ਰਣਜਿੰਦ ਲਈ ਲੈ ਲੈਂਦੇ ਕੁਛ ਹਨਾ।
ਜ਼ਿਆਦੇ ਵੱਡੀਆਂ ਨੇ।
ਓਏ ਆਹ ਤਾਂ ਆ ਵੀ ਮਿਲਦੀਆਂ ਯਾਰ ਸੰਦੀਪ, ਅਹ ਰੱਖੜੀਆਂ ਤੋਂ ਇਲਾਵਾ ਕੀਪ ਕੂਪ, ਮਹਿੰਦੀ ਦਾ
ਰੱਖੜੀਆਂ। ਮਹਿੰਦੀ।
ਮਹਿੰਦੀ ਆ ਕੀਪ ਦੀ।
ਸਮਾਨ ਆ, ਕੀਪ ਮਹਿੰਦੀ, ਮਹਿੰਦੀ ਵਾਲੀ ਕੀਪ। ਉਹ ਫਿਰ ਇੱਥੇ ਤੀਆਂ ਤੂਆਂ ਵੀ ਮਨਾਈਆਂ ਜਾਂਦੀਆਂ ਨਾ ਮੈਨੂੰ ਲੱਗਦਾ ਹਨਾ।
ਮਨਾਈਆਂ ਜਾਂਦੀਆਂ ਨੇ, ਹਾਂਜੀ। ਆਪਾਂ ਲਾਸਟ ਈਅਰ ਗਏ ਸੀਗੇ।
ਪਿਛਲੇ ਸਾਲ ਦੇਖੀਆਂ ਆ। ਹਾਂਜੀ, ਕੀ ਹਾਲ ਚਾਲ ਹੈ ਭਾਜੀ? ਇਹ ਲੈ ਵੀ ਹੁਣ ਕੁੜੀਆਂ ਨੇ ਚੂੜੀਆਂ ਚੜਾਉਣੀਆਂ ਥਾਂ ਸਾਊਥ ਹਾਲ ਤੋਂ ਚੜਾਉਣੀਆਂ ਚੂੜੀਆਂ। ਸਾਊਥ ਹਾਲ ਵਧੀਆ ਨਹੀਂ ਹੈਗੀਆਂ ਹੁਣ ਅੱਗੇ ਦੇਖਣੀਆਂ।
ਸਾਈਜ਼ ਨਹੀਂ ਹੈਗਾ ਰਣਜੀਤ ਦਾ ਸਾਈਜ਼ ਨਹੀਂ ਹੈ।
ਸਾਈਜ਼ ਨਹੀਂ ਹੈਗਾ।
ਰਣਜਨ ਦਾ ਸਾਈਜ਼ ਨਹੀਂ, ਅੰਦਰ ਜਾ ਕੇ ਦੇਖ ਲੈਨੇ ਆ।
ਚਲੀ ਮੈਂ ਤਾਂ ਸਾਨੂੰ ਤਾਂ ਤੁਸੀਂ
ਚਲੋ ਚਲੋ ਦੇਖ ਦੇਖ ਆਓ। ਇਹ ਅਦਾਲਤ ਬਾਜ਼ਾਰ 'ਚ ਪਹੁੰਚ ਗਏ ਜੀ ਅਸੀਂ। ਪਟਿਆਲੇ ਦਾ ਜਿਹੜਾ ਏਸੀ ਮਾਰਕੀਟ ਆ ਨਾ, ਇੱਥੇ ਅੰਦਰਲੇ ਪਾਸੇ ਹੀ ਮਾਰਕੀਟ ਆ ਵੱਡੀ ਬਣੀ ਹੋਈ। ਇੱਥੇ ਮਿਲੂਗਾ ਕਹਿੰਦੇ ਅੰਦਰ ਚੂੜੀਆਂ ਹੋਰ ਸਭ ਕੁਛ, ਜੋ ਮਰਜ਼ੀ ਲਓ, ਸਮਾਨ ਮਿਲਣਾ ਸ਼ੁਰੂ ਹੋ ਗਿਆ। ਇਹ ਸੰਦੀਪ ਭੈਣ ਨੂੰ ਸਾਰਾ ਪਤਾ ਹੈਗਾ ਕਿੱਥੋਂ ਕਿੱਥੋਂ ਕੀ ਕੀ ਮਿਲਦਾ। ਇਹ ਹੁਣ ਪਹੁੰਚੇ ਅਸਲ ਟਿਕਾਣੇ ਤੇ।
ਕਿਹੜੇ ਪਰ ਆਹ ਸ਼ਾਈਨੀ ਦੀਆਂ ਜ਼ਿਆਦਾ ਸੋਹਣੇ ਲੱਗਦੇ।
But these are nice ਹੈ ਹਨਾ?
ਹਾਂ,
ਇਹ ਪਾਕਿਸਤਾਨ ਵਾਂਗੂ ਲੱਗਦੀਆਂ ਨੇ ਨਾ
ਇਹ ਸੋਹਣੀ ਲੱਗ
ਕੁਛ ਗੋਲਡਨ ਵਾਲੀਆਂ ਵੀ।
ਉਹ ਰਣਜਿੰਦ ਦਾ ਸਾਈਜ਼ ਹੈਗਾ।
ਆਹ ਸੀ ਰਣਜਿੰਦ ਦਾ ਸਾਈਜ਼।
ਨਿੱਕੀ ਨਿੱਕੀ।
ਰਣਜਿੰਦ ਨੂੰ ਤਾਂ ਇਹ ਜਿਹੀਆਂ ਲੈਣੀਆਂ ਪੈਣਗੀਆਂ,
ਰਣਜਿੰਦ ਤੋਂ ਇੱਕ ਵਾਰੀ ਬਿਹਾਰ ਹੀ ਕਰਾਂਗੇ ਬਸ, ਕੱਢ ਦਾਂਗੇ
ਹੋਰ ਵੀ ਆ ਗਏ
ਆ ਵੱਜਣਗੀਆਂ
ਉਹਨੇ, ਕਿਉਂਕਿ ਮਾਰ ਲੈਣਾ ਨਾ ਮੂੰਹ ਤੇ। ਸੰਦੀਪ, ਆ ਨਹੀਂ ਸੋਹਣੀਆਂ ਰਣਜਿੰਦ ਨੂੰ?
ਹਨਾ?
ਆ ਤਾਂ ਆ ਵੀ ਜਾਣਗੀਆਂ ਨੇ ਹਨਾ।
ਯਾ।
Oh, look at these.
ਉਹ
Oh my God.
ਇਹ ਤਾਂ ਐਰ ਲੱਗਦੇ ਮੇਰੇ ਰਿੰਗ ਹੁੰਦੀ ਆ ਨਾ।
ਇੰਨੀਆਂ ਸਿਆਣੀਆਂ ਨਣਦ ਭਰਜਾਈਆਂ ਚਾਹੀਦੀਆਂ। ਪੌਂਡ ਦੋ ਦੋ ਪੌਂਡ ਚ ਹੀ ਮੰਨ ਗਈਆਂ ਦੇਖੋ, ਪੰਜ ਪੌਂਡ ਦੀਆਂ।
ਨਹੀਂ ਜੀ, ਪੰਜ ਪਾਉਂਡ, ਦੋਨਾਂ ਦੇ ਦਸ ਪਾਉਂਡ ਹੋ ਗਏ। ਓਏ ਸੋਹਣਾ ਕਾਕਾ ਵੀ ਉੱਠ ਗਿਆ ਸਾਡਾ। ਮੰਮਾ ਜੀ, ਮੰਮਾ ਜੀ, ਕਿਹੜੀਆਂ ਚੂੜੀਆਂ ਲਊਗਾ ਮੇਰਾ ਪੁੱਤ?
ਦੇਖ ਲਈ।
ਸੰਦੀਪ ਰਣਜਿੰਦ ਦੀਆਂ ਚੱਕਿਆ ਕੋਈ,
ਆਹ ਵਾਲੀਆਂ ਸੀ।
ਆਏ ਹਾਏ, ਤੇ ਭੂਆ ਜੀ ਜਿਹੜੀਆਂ ਮਰਜ਼ੀ ਚੜਾ ਦਿਓ, ਮੈਂ ਤਾਂ ਸਾਰੀਆਂ ਚੂੜੀਆਂ ਪਾ ਲੈਣੀਆਂ।
ਮੈਨੂੰ ਲੱਗਦਾ ਵੱਡੀ ਆ ਇਹ।
ਦੇਖੇ ਦੇਖੇ ਪਸੰਦ ਨੇ ਉਹਨੂੰ।
ਕਿਉਂਕਿ ਇਹਨਾਂ ਸਾਨੂੰ ਐਸੀ ਵਿਹਾਰ ਖੁਸ਼ੀ ਕਹਿੰਦੇ ਵਿਹਾਰ ਕਰਨਾ।
ਚਾਹੇ ਚਾਹੇ ਅਸੀਂ ਬਾਹਰ ਬੈਠੇ ਹਾਂ, ਪਰ ਫਿਰ ਵੀ ਉਹ ਇੰਡੀਆ ਵਾਲੇ ਆਪਾਂ ਕਲਚਰ ਥੋੜਾ, ਕੀ ਕਹਿੰਦੇ, ਤਿਉਹਾਰ ਥੋੜਾ ਛੱਡ ਵੱਡੀਆਂ ਨੇ ਸੰਦੀਪ।
ਵੱਡੀਆਂ ਨੇ। ਲਾਈਕ ਹਨਾ?
ਉਹ
Look, look at this.
Like ਕਰ ਰਹੀ ਹੈ ਰਣਜਿੰਦਰ ਨਾ ਯਾ,
Yes, ਕਿਉਂਕਿ ਡਿਫਰੈਂਟ ਕਲਰਫੁਲ ਆ ਨਾ ਇਹਦੇ ਵਿੱਚ।
ਹੂੰ
ਪਰ ਵੱਜਣ ਨਾ ਯਾਰ, ਥੋੜੇ ਟਾਈਮ ਬਾਅਦ ਉਤਾਰ ਦਿਓ,
ਹੂੰ ਨਹੀਂ, ਪਰ ਸੋਹਣੀਆਂ ਲੱਗਦੀਆਂ ਨੇ।
ਕਿੰਨੀ ਕਿਊਟ ਲੱਗ ਰਹੀ ਹੈ ਨਾ।
ਹੂੰ ਮੇਰੇ ਪੁੱਤ ਦੇ ਛੋਟੇ ਛੋਟੇ ਹੱਥਾਂ ਦੀਆਂ ਚੂੜੀਆਂ ਮੰਮਾ।
ਸੋਹਣੀਆਂ ਲੱਗਦੀਆਂ।
She's high end.
ਇੱਥੇ ਨਾ ਜਿਹੜਾ ਇੰਨਾ ਭੀੜ ਭੜੱਕਾ, ਉਹਦਾ ਕਾਰਨ ਇੱਕ ਇਹ ਵੀ ਆ ਵੀ ਜਿਹੜੇ ਲੋਕਲ ਲੋਕ ਆ ਉਹ ਤਾਂ ਇੱਥੇ ਗੇੜੇ ਫੇੜੇ ਦਿੰਦੀ ਆ, ਜਿਵੇਂ ਆਪਣੇ ਚੰਡੀਗੜ੍ਹ ਸੈਕਟਰ ਸਤਾਰਾਂ 'ਚ ਦਿੰਦੇ ਹੁੰਦੇ ਸੀ। ਤੇ ਬਾਕੀ ਇਸ ਤੋਂ ਇਲਾਵਾ ਜਿਹੜੇ ਹੋਰ ਇਲਾਕਿਆਂ 'ਚ ਰਹਿੰਦੇ ਆ ਬਾਹਰ, ਬਰਮਿੰਘਮ ਰਹਿੰਦੇ ਆ, ਵੁਲਵਰਹੈਂਪਟਨ ਰਹਿੰਦੇ ਆ, ਮੈਨਚੈਸਟਰ ਰਹਿੰਦੇ ਆ, ਉਹ ਵੀ ਆ ਜਾਂਦੇ ਆ ਸਾਊਥ ਹਾਲ। ਤੇ ਇੰਨਾ ਜ਼ਿਆਦਾ ਇੱਥੇ ਰੌਣਕ ਮੇਲਾ ਹੁੰਦਾ ਹੈਗਾ, ਹਰੇਕ ਨੂੰ ਇਹ ਹੁੰਦਾ ਵੀ ਵੀਕਐਂਡ ਸਾਊਥ ਹਾਲ ਮਨਾ ਕੇ ਯਾਰ ਉੱਥੇ ਦੇਖ ਕੇ ਆਈਏ। ਕੁਛ ਲੋਕ ਸ਼ਾਪਿੰਗ ਕਰਨ ਆ ਜਾਂਦੇ, ਸਮਾਨ ਲੈਣ ਆ ਜਾਂਦੇ, ਕਿਉਂਕਿ ਜੇ ਪੰਜਾਬ ਪੰਜਾਬ ਨਾਲ ਸੰਬੰਧਿਤ ਪੰਜਾਬੀ ਸਮਾਨ, ਖਾਣਾ ਪੀਣੇ ਤੋਂ ਲੈ ਕੇ ਕੁਛ ਵੀ ਲੈਣਾ ਕਰਨਾ ਸਭ ਤੋਂ ਸਸਤਾ ਇੱਥੇ ਪੈਂਦਾ ਹੈਗਾ ਸਾਊਥ ਹਾਲ। ਤਾਂ ਕਰਕੇ ਨਾ ਹੁੰਦਾ ਵੀ ਗੇੜਾ ਦੇ ਆਵਾਂਗੇ, ਨਾਲੇ ਘੁੰਮ ਫਿਰ ਆਵਾਂਗੇ ਇਸ ਤਰੀਕੇ ਦੇ। ਤਾਂ ਕਰਕੇ ਪੂਰੇ ਹੀ ਤੁਹਾਨੂੰ ਭੀੜ ਹੀ ਭੀੜ ਦੇਖਣ ਨੂੰ ਮਿਲੂਗੀ। ਸੰਦੀਪ, ਐਤਕੀ ਆਪਾਂ ਨੂੰ ਚਾਚਾ ਨਹੀਂ ਮਿਲਿਆ ਯਾਰ।
ਹਾਂਜੀ, ਉਹ ਸ਼ਾਮ ਨੂੰ ਆਊਗਾ।
ਸ਼ਾਮ ਨੂੰ ਆਊਗਾ, ਦਿਨੇ ਨਹੀਂ ਆਉਂਦਾ?
ਹਾਂਜੀ, ਹੁਣ ਨਹੀਂ ਨਹੀਂ, ਮੈਨੂੰ ਲੱਗਦਾ ਕਿਉਂਕਿ ਹੁਣ ਥੋੜਾ ਜਿਹਾ ਜਿੱਦਾਂ ਤਿਉਹਾਰ ਚੱਲ ਰਿਹਾ ਹੈਗੇ, ਉਹ ਕਿਤੇ ਗਿਆ ਹੋਣਾ।
ਦਿਨੇ ਹਾਂ, ਦਿਹਾੜੀ ਬਣਾਉਣਾ।
ਉਹ ਵੀ ਬਿਜ਼ੀ ਆ ਨਾ।
ਅੱਛਾ, ਇੱਥੇ ਸੀ ਮੈਂ।
He's a busy man.
ਉਹ ਕਿਤੇ ਕਿਤੇ ਨਾ ਮੈਨੂੰ ਐਂ ਲੱਗਣ ਲੱਗ ਜਾਂਦਾ ਵੀ ਆਪਾਂ ਸਹੀ ਵੀ ਯਾਰ ਰਾਹ ਰੂਹ ਪੁੱਛ ਲੋ ਕਿਤੇ ਵੀ ਇੰਗਲੈਂਡ
ਇੱਥੇ ਤੁਹਾਨੂੰ ਗੂਗਲ ਮੈਪ ਦੀ ਜ਼ਰੂਰਤ ਨਹੀਂ ਹੈਗੀ।
ਵੀ ਵੀ ਇੰਗਲੈਂਡ ਹੈ ਇਹ, ਵੀ ਗਲਤ ਤਾਂ ਨਹੀਂ ਆ ਗਏ ਕਿਤੇ। ਕਿਉਂ ਸਾਊਥ ਵਾਲਾ ਇਹ ਟਾਂ ਟਾਂ ਟਾਂ
ਕਹਿ ਹਾਰਨ ਮਾਰਨ ਨੂੰ ਗਾਲ ਨਾ ਸਮਝੋ, ਇਹ ਤਾਂ ਨਹੀਂ।
ਆ। ਇਹ ਤੇ ਪੰਜਾਬੀਆਂ ਦੀ ਆਦਤ ਹੈ ਹਾਰਨ ਹੂਰਨ ਮਾਰਨਾ। ਓ ਸੋ ਹੁਣ ਅਸੀਂ ਜੀ ਜਾ ਰਹੇ ਹਾਂ ਘਰ ਵੱਲ ਨੂੰ ਵਾਪਸ, ਤੇ ਇਹ ਸੀ ਆਪਣਾ ਅੱਜ ਦਾ ਟੂਰ ਬਰੋਡਵੇ ਦਾ, ਸਾਊਥ ਹਾਲ ਦਾ ਰੌਣਕ ਮੇਲਾ, ਮਿੰਨੀ ਪੰਜਾਬ ਤੁਹਾਨੂੰ ਦਿਖਾਉਣਾ ਸੀਗਾ। ਤੇ ਆਪਾਂ ਫਿਰ ਹਾਜ਼ਰ ਹੋਵਾਂਗੇ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਇੰਗਲੈਂਡ ਤੋਂ। ਤੁਸੀਂ ਜੁੜੇ ਰਹੋ ਆਪਣੇ ਸਫ਼ਰ ਦੇ ਨਾਲ। ਮਿਲਦੇ ਹਾਂ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।